ਜਦੋਂ ਇਹ ਜਪਾਰਤ ਮੇਹਾ ਤੁਹਾਡਾ ਆਪਣਾ ਜਸਵਿੰਦਰ ਚੁੰਬਰ ਕਿਉਂਕਿ ਨਕੋਦਰ ਸਦਰ ਥਾਣੇ ਨੇ ਇੱਕ ਅੰਨੇ ਕਤਲ ਦੀ ਗੁੱਥੀ ਜਿਹੜੀ ਸੁਝਾ ਲਿਆ ਕਿ ਮੁੱਧਾ ਦੇ ਪਿੰਡ ਦੇ ਲਾਗੇ ਇੱਕ ਨੌਜਵਾਨ ਦੀ ਡੈੱਡ ਬੋਡੀ ਡੈੱਡ ਬੋਡੀ ਮਿਲੀ ਸੀ ਜਿਸ ਨੂੰ ਪੁਲਿਸ ਨੇ ਪਰਚਾ ਦਰਜ ਕਰਕੇ ਉਸ ਅਣਪਛਾਤੇ ਲੋਕਾਂ ਦੇ ਖਿਲਾਫ ਜਿਹੜੀ ਆ ਮਹਮ ਤੇਜ ਕਰਤੀ ਦਿੱਤੀ ਸੀ ਇਸੇ ਸਬੰਧ ਵਿੱਚ ਅੱਜ ਪ੍ਰੈਸ ਕਾਨਫਰੰਸ ਡੀਐਸਪੀ ਅਤੇ ਐਸਐਚਓ ਸਦਰ ਥਾਣਾ ਬਲਜਿੰਦਰ ਸਿੰਘ ਦੇ ਵੱਲੋਂ ਕੀਤੀ ਜਾ ਰਹੀ ਆ ਆਹ ਸੁਣਦਿਆਂ ਕਿ ਸੱਟਾ ਨਿਕਲਿਆ ਇਹ ਮਾਮਲਾ ਵੀ ਇਹ ਜੀ ਬੀਟੀ ਵੀਦ ਸੰਬਰ ਨੂੰ ਲੇਟ ਇਨਫੋਰਮੇਸ਼ਨ ਆਈ ਸੀ ਕਿ ਇੱਕ ਡੈੱਡ ਬੋਡੀ ਮੁੱਧਾ ਪਿੰਡ ਦੇ ਕੋਲ ਇੱਕ ਡੈੱਡ ਬੋਡੀ ਜਿਹੜੀ ਹੈ ਸਗਦੇ ਕੰਡੇ ਤੇ ਪਈ ਹੈ ਜਿਹੜੀ ਕਿ ਬੁਰੀ ਤਰੀਕੇ ਨਾਲ ਉਹਨੂੰ ਤੇਜ਼ ਤਾਰ ਹਥਿਆਰਾਂ ਨਾਲ ਵੜਿਆ ਹੋਇਆ ਹੈ ਤੇ ਉਹ ਜਦੋਂ ਉੱਥੇ ਮੌਕੇ ਤੇ ਜਾ ਕੇ ਕੇਸ ਸਿਸਟਰ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹ ਡੈੱਡ ਬੋਡੀ ਇੱਕ ਮੁਕੇਸ਼ ਕੁਮਾਰ son of ਸਤਪਾਲ ਸਿੰਘ ਤਲਿੰਦਰ ਦੀ ਸੀਗੀ ਤੇ ਜਦੋਂ ਹੋਰ ਡੂੰਘਾਈਚੇ ਦੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਵੀ ਇਹਦੀ ਵਾਈਫ ਜਿਹੜੀ ਹੈ ਨੀਰੂ ਇਹਦੇ ਇੱਕ ਹਰਪ੍ਰੀਤ ਹੈਪੀ ਜਲੰਧਰ ਦਾ ਹੀ ਰਹਿਣ ਵਾਲਾ ਸੀ ਤੇ ਨੀਰੂ ਤੇ ਹਰਪ੍ਰੀਤ ਹੈਪੀ ਇਹ ਦੋਨੇ ਡੀਮਾਰਟ ਜਲੰਧਰ ਦੇ ਵਿੱਚ ਜਿਹੜੇ ਕੰਮ ਕਰਦੇ ਸੀਗੇ ਤੇ ਉੱਥੇ ਇਹਨਾਂ ਦੇ ਜਿਹੜੇ ਅਪਸਟ ਰਿਲੇਸ਼ਨ ਡਵੈਲਪ ਹੋ ਗਏ ਤੇ ਇਹ ਜਿਹੜੇ ਇੱਕ ਦੂਜੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੇ ਸੀਗੇ ਸੋ ਇਹ ਜਿਹੜਾ ਮਰਨ ਵਾਲਾ ਸੀਗਾ ਇਹ ਇਹਨਾਂ ਦੇ ਵਿਆਹ ਦੇ ਵਿੱਚ ਇੱਕ ਰੋੜਾ ਸੀਗਾ ਕਿਉਂਕਿ ਨੀਰੂ ਨੂੰ ਸ਼ਾਇਦ ਲੱਗਦਾ ਸੀਗਾ ਵੀ ਇਹ ਡਾਈਵੋਰਸ ਮੈਨੂੰ ਨਹੀਂ ਦੇਵੇਗਾ ਤੇ ਉਹਨੇ ਫਿਰ ਇਹਨੂੰ ਜਿਹੜਾ ਇਹਨਾਂ ਨੇ ਆਪਸ ਦੇ ਵਿੱਚ ਹਮਸਲਾ ਹੋ ਕੇ ਸਲਾਹ ਕੀਤੀ ਵੀ ਨੂੰ ਜਰਾ ਇਹਦਾ ਕੰਡਾ ਕੱਢ ਦਿੱਤਾ ਜਾਵੇ ਇਸੇ ਤਹਿਤ 19 ਤਰੀਕ ਨੂੰ ਇਹਨਾਂ ਨੇ ਇੱਕ ਸ਼ਾਇਸ਼ ਦੇ ਤਹਿਤ ਜਿਹੜਾ ਹੈ ਮਰਨ ਵਾਲੇ ਨੂੰ ਹਰਪ੍ਰੀਤ ਹੈਪੀ ਨੇ ਆਪਣੇ ਕੋਲ ਬੁਲਾਇਆ ਕਿ ਉੱਥੇ ਬੱਸ ਸਟੈਂਡ ਤੇ ਇਕੱਠੇ ਹੋਏ ਉਸ ਤੋਂ ਬਾਅਦ ਇਹਨਾਂ ਨੇ ਉੱਥੇ ਇਕੱਠੇ ਸ਼ਰਬ ਸ਼ੂਕ ਕੀਤੀ ਅਤੇ ਉਸੇ ਦਰਉਣੀਏ ਦੋਨੇ ਜਿਹੜੇ ਆਪਣੇ ਜਿਹੜੇ ਨਕਉਦਰ ਸਾਈਡ ਨੂੰ ਕੰਗਸਾਬੂ ਦੇ ਲਾਗੇ ਜਿਹੜਾ ਮੁੰਡਾ ਪਿੰਡ ਦੇ ਲਾਗੇ ਉੱਥੇ ਆ ਗਏ ਉੱਥੇ ਜਿਹੜਾ ਮਰਨ ਵਾਲਾ ਇਹ ਪਿਸ਼ਾਬ ਕਰਨ ਲਈ ਉਤਰਿਆ ਤੇ ਇਹਨੇ ਤੇ ਅਟੈਕ ਕਰਕੇ ਇਹਨੂੰ ਜਿਹੜਾ ਸੀਰੀਅਸ ਜਿਹੇ ਸੱਟਾਂ ਲਾ ਕੇ ਉਹ ਜਿਹੜਾ ਮਾਰਤਾ ਔਰ ਉਸ ਤੋਂ ਬਾਅਦ ਇਹਨੇ ਟੈਲੀਫੋਨ ਤੇ ਗੱਲ ਵੀ ਕੀਤੀ ਆਪਣੀ ਪ੍ਰੇਮਿਕਾ ਨਾਲ ਵੀ ਮੈਂ ਜਿਹੜਾ ਇਹਦਾ ਕੰਮ ਕਰਤਾ ਵਾ ਸਰ ਹਮਲਾ ਕਾਦੇ ਨਾਲ ਕੀਤਾ ਗਿਆ ਇੱਕ ਦਾਤਰ ਸੀਗਾ ਜੀ ਇਹਨੇ ਕੋਈ 15 ਦਿਨ ਪਹਿਲੇ ਇੱਕ ਦਾਤਰ ਲਿਆ ਸੀਗਾ ਸਪੈਸ਼ਲੀ ਉਸੇ ਵਾਸਤੇ ਉਸ ਦਾਤਰ ਦੇ ਨਾਲ ਇਹਨੇ ਹਮਲਾ ਕਰਕੇ ਕੀਤਾ ਉਹ ਦਾਤਰ ਤੇ ਜਿਹੜਾ 12 ਤੋਂ ਬਾਅਦ ਇਹ ਮਰਨ ਵਾਲੇ ਦਾ ਮੋਟਰਸਾਈਕਲ ਜਿਹੜਾ ਵਾ ਕਿਉਂਕਿ ਇੱਕੋ ਮੋਟਰਸਾਈਕਲ ਤੇ ਆਏ ਸੀ ਆਪਣਾ ਮੋਟਰਸਾਈਕਲ ਜਿੰਦਰ ਖੜਾ ਕਰਾਇਆ ਸੀਗਾ ਜਿਹੜਾ ਕਿਊਜ਼ ਦਾਗਾ ਹਰਪ੍ਰੀਤ ਹੈਪੀ ਕਿ ਇਹ ਦੋਨੇ ਜਣੇ ਆ ਆਪਣੇ ਮਰਨ ਵਾਲੇ ਦੇ ਮੋਟਰਸਾਈਕਲ ਤੇ ਇਕੱਠੇ ਆਏ ਸੀਗੇ ਉਹ ਮੋਟਰਸਾਈਕਲ ਤੇ ਉਹਦਾ ਜਿਹੜਾ ਉਹਦਾ ਪਰਸ ਜਿਹਦੇ ਚ ਉਹਦਾ ਆਧਾਰ ਕਾਰਡ ਉਹਦਾ ਪੈਨ ਕਾਰਡ ਤੇ ਉਹਦਾ ਲਾਇਸੈਂਸ ਜਿਹੜਾ ਡਰਾਈਵਿੰਗ ਲਾਇਸੈਂਸ ਸੀ ਉਹ ਸਾਰਾ ਆਪਣੇ ਨਾਲ ਲੈ ਕੇ ਚਲਾ ਗਿਆ ਸੀਗਾ ਉਹ ਸਾਰਾ ਜਿਹੜਾ ਹੈਗਾ ਵਾ ਤੇ ਜਿਹੜਾ ਹਥਿਆਰ ਜਿੰਨੇ ਨੇ ਇਹਨੇ ਕਤਲ ਕੀਤਾ ਵਾ ਉਹ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਮਰਨ ਵਾਲੇ ਦਾ ਮੋਟਰਸਾਈਕਲ ਅਤੇ ਨਾਲ ਜਿਹੜੇ ਹੈਗੇ ਆ ਆਧਾਰ ਕਾਰਡ ਪੈਨ ਕਾਰਡ ਮਰਨ ਵਾਲੇ ਦਾ ਤੇ ਉਹਦਾ ਡਰਾਈਵਿੰਗ ਲਾਇਸੈਂਸ ਹੈ ਉਹ ਵੀ ਜਿਹੜੇ ਆ ਬਰਾਮਦ ਕਰ ਲਏ ਗਏ ਨੇ ਸਰ ਇਹਨਾਂ ਦੇ ਕੋਈ ਬੱਚਾ ਵੀ ਆ ਕੀ ਜੀ ਹਾਂ ਜਿਹੜੇ ਮਰਨ ਵਾਲਾ ਤੇ ਨਿਰੂ ਹੈ ਇਹਦੇ ਇੱਕ 10 ਸਾਲ ਦਾ ਬੇਟਾ ਹੈ ਤੇ ਇੱਕ 6 ਸਾਲ ਦੀ ਬੇਟੀ ਵੀ ਹੈ ਦੋ ਦੂਜਾ ਮੈਰਿਡ ਹੈ ਜਿਹੜਾ ਉਹ ਨਹੀਂ ਉਹ ਅਨਮੈਰਿਡ ਹੈ ਜੀ ਦੂਜਾ ਜਿਹੜਾ ਹੈਗਾ ਹਰਪੀਥ ਹੈਪੀ ਜਿਹੜਾ ਦੂਸਰਾ ਅਕਿਊਸਡ ਹੈ ਉਹ ਅਨਮੈਰਿਡ ਹੈ ਮਲਕ ਇਹਨਾਂ ਨੇ ਪ੍ਰੋਗਰਾਮ ਉਹਦੀ ਬੋਟੀ ਨਾਲ ਮਿਲ ਕੇ ਮਾਰੇ ਜਿਹੜੀ ਹੱਤਿਆ ਕੀਤੀ ਹੈ ਹਾਂ ਬਿਲਕੁਲ ਜੀ ਕਿਉਂਕਿ ਉਸ ਤੋਂ ਬਾਅਦ ਇਹਨੇ ਆਪਣੇ ਫੋਨ ਤੇ ਗੱਲ ਵੀ ਉਹਦੇ ਨਾਲ ਕੀਤੀ ਰਾਤ 19 ਤਰੀਕ ਨੂੰ ਰਾਤ ਨੂੰ ਉਹਨੂੰ ਮਾਰਨ ਤੋਂ ਬਾਅਦ ਇਹਨੇ ਆਪਣੇ ਇੰਸਟਾਗ੍ਰam ਤੇ ਉਹਨੂੰ ਦੱਸਿਆ ਫੋਨ ਕਰਕੇ ਵੀ ਮੈਂ ਆਪਣਾ ਜਿਹੜਾ ਉਹਨੂੰ ਡੈਡ ਕਰਤਾ ਕੰਮ ਕਰਤਾ ਕਿੰਨੇ ਚਿਰ ਤੋਂ ਰਿਲੇਸ਼ਨ ਤੇ ਸੀਗੇ ਹਾਂਜੀ ਕਿੰਨੇ ਚਿਰ ਤੋਂ ਰਿਲੇਸ਼ਨ ਤੇ ਸੀਗੇ ਆਪਕਿ ਕੀ ਕੋਈ ਪਿਛਲੇ 6-7 ਮਹੀਨੇ ਤੋਂ ਆਪਸ ਕਿਹੜੀ ਧਾਰਾ ਲਾਈ ਹੈ ਜੀ ਇਹ ਉਹ ਜਿਹੜੇ ਮਰਡਰ ਦੀ ਲੱਗਦੀ 302 ਦੀ ਜੀ ਠੀਕ ਹੈ ਜੀ ਜੀ ਹੁਣ ਦੋ ਜਣੇ ਗ੍ਰਿਫਤਾਰ ਕੀਤੇ ਹਾਂ ਹਾਂ ਜੀ ਦੋ ਜਣੇ ਚ ਦੋਨੇ ਸੀ ਜਿਹੜੀ ਦੋਨੇ ਦੋਸ਼ੀ ਚ ਰਹਿਣ ਸਰ ਤੋਂ ਪਹਿਲਾਂ ਵੀ ਹਾਰਪ੍ਰੀਤ ਹੈਪੀ ਦੇ ਕੋਈ ਪਹਿਲਾਂ ਵੀ ਕੇਸ ਹੈਗਾ ਜਾਂ ਨਹੀਂ ਪਹਿਲੇ ਉਹ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਆ ਸਾਡਾ ਉਹ ਅਸੀਂ ਇਹਦਾ ਲੈ ਕੇ ਇਹਨਾਂ ਦਾ ਤੇ ਉਹ ਇਨਵੈਸਟੀਗੇਸ਼ਨ ਕਰਦੇ ਆਂ ਵੀ ਜੇ ਕੋਈ ਉਹਦੇ ਛੋਏਗਾ ਤੇ ਉਹ ਵੀ ਉਹਦਾ ਵੀ ਦੇਖਿਆ ਜਾਏਗਾ ਪਾਰਟ ਸਰ ਨਸ਼ਾ ਵੀ ਆਦੀ ਹੈਗਾ ਇਹ ਸੀ ਨਸ਼ਾ ਸ਼ਰਾਬ ਵਗੈਰਾ ਦਾ ਤਾਂ ਹੈਗਾ ਬਾਕੀ ਉਹ ਹਜੇ ਆਪਾਂ ਦੇਖਦੇ ਆਂ ਡਿਊਰਿੰਗ ਇਨਵੈਸਟੀਗੇਸ਼ਨ ਥੈਂਕ ਯੂ ਜਿਵੇਂ ਕਿ ਡੀਐਸਪੀ ਸਾਹਿਬ ਸੁਖਪਾਲ ਸਿੰਘ ਜੀ ਨੇ ਦੱਸਿਆ ਹੈ ਕਿ ਇਹ ਜਿਹੜੇ ਅੰਨੇ ਕਤਲ ਦੀ ਗੁੱਥੀ ਸੀ ਅੱਜ ਤੋਂ 8-7-8 ਦਿਨ ਪਹਿਲਾਂ ਹੋਈ ਕਤਲ ਦੀ ਗੁੱਥੀ ਜਿਹੜੀ ਸੁਲਝਾ ਲਈ ਹੈ ਕਿਉਂਕਿ ਜਿਹੜਾ ਹੀ ਮਰਨ ਵਾਲਾ ਉਸ ਦੀ ਹੀ ਜਿਹੜੀ ਪਤਨੀ ਆ ਤੇ ਉਸ ਦਾ ਆਸ਼ਿਕ ਨਿਕਲਿਆ ਇਸ ਦਾ ਕਾਤਲ ਔਰ तमाम ਜਿਹੜੇ ਸਬੂਤ ਜਿਹੜੇ ਪੁਲਿਸ ਨੇ ਆਪਣੀ ਜਿਹੜੀ ਤਕਨੀਕ ਵਰਤ ਕੇ ਔਰ ਜਲਦੀ ਦੀ ਜਲਦੀ ਰੋਪੀਆਂ ਨੂੰ ਕਬਜ਼ੇ ਵਿੱਚ ਲੈ ਲਿਆ ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ ਇੱਕ ਤਲਾਹਰ ਨਕੋ